ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ ਹੋ? ਆਹ ਕਰੋ ਸ਼ੌਂਕ ਕੁਝ ਕਬੂਤਰਾਂ ਦਾ, ਤੁਹਾਨੂੰ ਜੋੜਿਆਂ ਦਾ ਸ਼ੌਂਕ ਕਰਾਉਂਦੇ ਆ ਤੇ ਕਿੱਦਾਂ ਦੇ ਲੱਗਦੇ ਆ ਦੱਸਿਓ ਜ਼ਰੂਰ, ਠੀਕ ਆ ਜੀ। ਐ ਦੇਖੋ ਚਿੱਟੀਆਂ ਸਾਫ਼ ਅੱਖਾਂ ਕਬੂਤਰੀ ਦੀਆਂ, ਕਬੂਤਰ ਦੇ ਥੋੜੀ ਜੀ ਲਾਲਗੀ ਆ, ਜਮਾ ਸਿਰਿਓਂ ਜੋੜਾ ਲੱਗਾ ਦੋਵੇਂ। ਕੁਝ ਜੋੜੇ ਆ ਜਿਹੜੇ ਨਵੇਂ ਛੱਡਿਆ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾ ਰਹੇ ਆ ਬਾਈ, ਠੀਕ ਹੈ ਜੀ। ਚਿੱਟੀਆਂ ਦੀ ਕਬੂਤਰੀ ਆ ਤੇ ਚਿੱਟੀਆਂ ਦਾ ਬਾਈ ਕਬੂਤਰ ਆ। ਦੋ ਜੋੜੇ ਹੋਰ ਆ, ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਤੇ ਕਿੱਦਾਂ ਦਾ ਲੱਗਦਾ ਸ਼ੌਂਕ ਜ਼ਰੂਰ ਦੱਸਿਓ, ਠੀਕ ਹੈ ਜੀ। ਇਹ ਹੈ ਬਾਈ ਇੱਕ ਜੋੜਾ ਤੇ ਚੱਲਦੇ ਆ ਸ਼ੌਂਕ ਕਰਾਉਂਦੇ ਦੂਜੇ ਜੋੜੇ ਦਾ ਵੀ। ਖੜਾਣ, ਕੱਦ ਕਾਠ, ਹਰ ਚੀਜ਼ ਬਹੁਤ ਵਧੀਆ ਕਬੂਤਰਾਂ ਦੀ ਇਹਨਾਂ ਦੀ। ਆ ਜਾ ਆ ਜਾ। ਇੱਕ ਜੋੜੀ ਮਿੱਤਰੋ ਆ, ਇਹਦਾ ਵੀ ਕਰੋ ਸ਼ੌਂਕ। ਖੱਟੀਆਂ ਦੀ ਕਬੂਤਰੀ ਆ। ਐ ਦੇਖੋ ਬਾਈ, ਚਿੱਟੀਆਂ ਦਾ ਕਬੂਤਰ ਆ, ਕਾਲੇ ਕੰਡ ਕੀਤੇ ਹੋਏ ਆ ਇਹਨਾਂ ਦੇ। ਆਪਾਂ ਬਾਈ ਤੁਹਾਨੂੰ ਵਧੀਆ ਤੋਂ ਵਧੀਆ ਸ਼ੌਂਕ ਕਰਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਇਹ ਜਿਹੜੇ ਨਵੇਂ ਉੱਡੇ ਪੱਠੇ ਪੱਠੀਆਂ ਜੋ ਆ ਉਹਨਾਂ ਦੇ ਵਿੱਚੋਂ ਆ, ਠੀਕ ਆ ਜੀ। ਇੱਕ ਹੋਰ ਚੀਜ਼ ਦੱਸ ਦਈਏ, ਆਪਣੇ ਨਹੀਂ ਹੈਗੇ ਬਾਈ, ਕਿਸੇ ਭਰਾ ਦੇ ਆ, ਠੀਕ ਆ ਜੀ। ਜਿਹੜੇ ਜੋੜੇ ਤੁਸੀਂ ਦੇਖ ਰਹੇ ਹੋ, ਮੈਂ ਕਿਹਾ ਕੁਝ ਜੋੜਿਆਂ ਦਾ ਜਿਹੜਾ ਸ਼ੌਂਕ ਕਰਾਉਂਦੇ ਆ ਆਪਾਂ ਨੂੰ ਵਧੀਆ ਲੱਗੇ। ਵਜੂਦ, ਕੱਦ ਕਾਠ ਬਹੁਤ ਸੋਹਣੇ ਸੀਗੇ ਸੀ, ਬਾਈ ਨੇ ਨਵੇਂ ਜੋੜੇ ਲਾਏ ਨੇ। ਲਓ ਵੀ ਮਿੱਤਰੋ, ਇਹ ਹੈ ਤੀਜੀ ਜੋੜੀ। ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ ਮੇਰੇ ਵੀਰ, ਠੀਕ ਹੈ ਜੀ। ਇਹ ਲਾਲ ਰੱਤਾ ਕਬੂਤਰ ਆ ਤੇ ਲਾਲ ਬੰਦ ਕਬੂਤਰੀ ਆ। ਨਿਕਲ ਗਿਆ। ਆ ਜਾ।
ਬਾਕੀ ਬਾਈ ਕਿੱਦਾਂ ਦੇ ਲੱਗਾ ਕਬੂਤਰਾਂ ਦਾ ਸ਼ੌਂਕ ਦੱਸਿਓ ਜਰੂਰ ਜੀ। ਧੰਨਵਾਦ ਜੀ।